ਨਰਿੰਦਰਦੀਪ ਨੂੰ ਹਿਰਾਸਤ 'ਚ ਕਤਲ ਕਰ ਦਿੱਤਾ ਗਿਆ। ਕੋਈ ਚਾਰ ਪੁਲਿਸ ਵਾਲੇ ਦੇ ਪਰਚਾ ਦਰਜ ਕਰਤਾ, ਸੀਆਈਏ ਸਟਾਫ ਦੇ ਇੰਚਾਰਜ ਤੇ ਪਰਚਾ ਤੱਕ ਨਹੀਂ ਦਰਜ ਕੀਤਾ ਤੇ ਕੋਈ ਕਾਰਵਾਈ ਨਹੀਂ। ਪਹਿਲਾਂ ਕਹਾਣੀ ਇਹ ਬਣਾਈ ਕਿ ਮੁੰਡ ਐਕਸੀਡੈਂਟ ਹੋਇਆ, ਹੁਣ ਉਹ ਸਹਿਜੇ ਸਹਿਜੇ ਇੱਧਰ ਉੱਧਰ ਫੈਲਾ ਰਹੀ ਆ ਬਠਿੰਡੇ ਦੀ ਪੁਲਿਸ ਕਿ ਉਹ ਚਿੱਟਾ ਲਾਉਂਦਾ ਸੀ ਤੇ ਓਵਰਡੋਜ਼ ਨਾਲ ਮੌਤ ਹੋਈ। ਮਹੀਨਾ ਹੋਣ ਦੇ ਕਰੀਬ ਆ, ਤੁਸੀਂ ਨਰਿੰਦਰਦੀਪ ਦੇ ਮਸਲੇ ਤੇ ਪ੍ਰੈਸ ਕਾਨਫਰੰਸ ਕਰਕੇ ਦੱਸ ਦਿਓ ਕਿ ਐਕਸੀਡੈਂਟ ਹੋਇਆ, ਪ੍ਰੈਸ ਕਾਨਫਰੰਸ ਕਰਕੇ ਦੱਸ ਦਿਓ ਕਿ ਉਹਦੀ ਚਿੱਟੇ ਨਾਲ ਮੌਤ ਹੋਈ ਆ। ਪਰ ਅਸਲ ਦੇ ਵਿੱਚ ਕੀ ਆ ਕਿ ਮੌਤ ਪੁਲਿਸ ਦੇ ਤਸ਼ੱਦਦ ਦੇ ਨਾਲ ਉਹਨਾਂ ਦੀ ਕਸਟਡੀ 'ਚ ਹੋਈ ਆ। ਜਦੋਂ ਉਹ ਖੁਦ ਹੀ ਕਤਲ ਕਰ ਰਹੇ ਹੈਗੇ ਆ ਤੇ ਉਹ ਫਿਰ ਪ੍ਰੈਸ ਕਾਨਫਰੰਸ ਕਿਵੇਂ ਕਰਨਗੇ? ਕੀ ਇਹ ਪ੍ਰੈਸ ਕਾਨਫਰੰਸ ਕਰਨਗੇ ਕਿ ਅਸੀਂ ਪਹਿਲਾਂ ਪਟਿਆਲੇ ਐਨਕਾਊਂਟਰ ਕੀਤਾ ਸੀ, ਇੱਥੇ ਇੱਥੇ ਬੰਦੇ ਮਾਰੇ ਸੀ, ਹੁਣ ਸਾਡੀ ਪੁਲਿਸ ਨੇ ਆਹ ਇੱਕ ਬੰਦਾ ਮਾਰਤਾ?
ਭਾਈ, ਬਠਿੰਡਾ ਪੁਲਿਸ ਜਦੋਂ ਤੋਂ ਐਸਐਸਪੀ ਇੱਥੇ ਬਦਲ ਕੇ ਨਵੇਂ ਆਏ ਨੇ ਮੈਡਮ, ਉਦੋਂ ਤੋਂ ਬੜੀ ਤੇਜ਼ ਤਰਾਰ ਲੱਗ ਰਹੀ ਸੀ, ਲਗਾਤਾਰ ਕਾਰਵਾਈਆਂ ਸੀ, ਭਾਵੇਂ ਉਹ ਚਿੱਟੇ ਵਾਲੀ ਅਮਨ ਹੋਵੇ, ਆ ਬੀਤੇ ਦਿਨ ਇੱਕ ਕੁੜੀ ਦਾ ਮਰਡਰ ਹੋਇਆ ਉਹਦੇ ਵਿੱਚ ਫੜੋ ਫੜਾਈ ਨਸ਼ੇ ਵਾਲੇ ਮਸਲੇ ਦੇ ਵਿੱਚ, ਪਰ ਇਸ ਮਸਲੇ ਦੇ ਵਿੱਚ ਹਾਲੇ ਤੱਕ ਹੱਥ ਇਨਸਾਫ ਤੋਂ ਪਿੱਛੇ ਕਿਉਂ ਨੇ ਬਠਿੰਡਾ ਪੁਲਿਸ ਦੇ, ਜਿਹੜੀ ਇੰਨੀ ਤੇਜ਼ ਤਰਾਰ ਲੱਗ ਰਹੀ ਹੈ?
ਇਹ ਸਾਰੀ ਗੱਲ ਤੇ ਪਰਦਾ ਪਾਉਣ ਦੇ ਲਈ ਉਹ ਸੌਦੇਬਾਜ਼ੀ ਤਾਂ ਕਰਨਾ ਚਾਹੁੰਦਾ, ਪਰਿਵਾਰ ਨੂੰ ਪੈਸੇ ਤਾਂ ਦੇਣਾ ਚਾਹੁੰਦੀ ਪੁਲਿਸ, ਸਰਕਾਰ ਨੌਕਰੀ ਵੀ ਦੇਣਾ ਚਾਹੁੰਦੀ ਹੈਗੀ ਆ, ਪਰ ਉਹ ਕਹਿੰਦੇ ਪੁਲਿਸ ਵਾਲਿਆਂ ਤੇ ਕਾਰਵਾਈ ਵਾਲੀ ਗੱਲ ਤੁਹਾਨੂੰ ਛੱਡਣੀ ਪੈਣੀ ਆ, ਜਿਹਦੇ ਤੋਂ ਸਾਫ਼ ਆ ਕਿ ਪੁਲਿਸ ਕੁਛ ਵੀ ਕਰੇ ਪੰਜਾਬ ਸਰਕਾਰ ਉਹਨਾਂ ਦੇ ਨਾਲ ਡਟ ਕੇ ਖੜੀ ਆ। ਤੇ ਇਹ ਜੇ ਪੁਲਿਸ ਤੇ ਕਾਰਵਾਈ ਨਹੀਂ ਹੋ ਰਹੀ, ਇਹਦਾ ਮਤਲਬ ਇਹ ਵਰਤਾਰਾ ਪੰਜਾਬ 'ਚ ਰੁਕਣਾ ਨਹੀਂ।
ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ gagandeep rattol. ਮੇਰੇ ਪਿੱਛੇ ਧਰਨਾ ਲੱਗਿਆ ਹੋਇਆ, ਨਾਰੇ ਲੱਗ ਰਹੇ ਨੇ ਕਿ ਨਰਿੰਦਰਦੀਪ ਨੂੰ ਇਨਸਾਫ ਦਿਓ। ਨਰਿੰਦਰਦੀਪ ਗੋਨਿਆਣੇ ਦਾ ਨੌਜਵਾਨ ਜਿਹੜਾ ਕਰੀਬ ਤੇਈ ਦਿਨ ਪਹਿਲਾਂ ਜਿਹਦੀ ਮੌਤ ਹੋ ਗਈ, ਪਰਿਵਾਰ ਕਤਲ ਆਖ ਰਿਹਾ, ਪੁਲਿਸ ਐਕਸੀਡੈਂਟ ਆਖ ਰਹੀ ਆ, ਪਰ ਪੁਲਿਸ ਹਾਜੇ ਤੱਕ ਐਕਸੀਡੈਂਟ ਸਿੱਧ ਕਰਨ ਦੇ ਵਿੱਚ ਨਾਕਾਮ ਆ। ਤਾਂ ਫਿਰ ਸਿੱਧੇ ਤੌਰ ਤੇ ਸਮਝ ਆਉਂਦਾ ਕਿ ਪਰਿਵਾਰ ਜੋ ਇਲਜ਼ਾਮ ਲਾ ਰਿਹਾ ਕਿਤੇ ਉਹ ਸੱਚੇ ਤਾਂ ਨਹੀਂ। ਧਰ ਮੌਤ ਦੇ ਇਨਸਾਫ ਦੇ ਲਈ, ਦੋਸ਼ੀਆਂ ਤੇ ਕਾਰਵਾਈ ਕਰਾਉਣ ਦੇ ਲਈ ਧਰਨਾ ਲਾਉਣਾ ਪੈ ਰਿਹਾ, ਧਰਨਾ ਲਾਉਣਾ ਪੈ ਰਿਹਾ ਲੁਧਿਆਣਾ ਦੇ ਵਿੱਚ, ਜਿੱਥੇ ਕਿ ਜ਼ਿਮਨੀ ਚੋਣ ਆ। ਤਾਂ ਸਿੱਧਾ ਸਮਝ ਲਈਏ ਕਿ ਚੋਣਾਂ ਦੇ ਨੇੜੇ ਜਦੋਂ ਚੋਣਾਂ ਹੋਣਗੀਆਂ ਉਹਦੀ ਲੋਕਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ। ਤਾਂ ਸਾਰੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਕਿਸਾਨ ਆਗੂ ਬਾਈ ਰਜਿੰਦਰ ਸਿੰਘ deep singh wala ਵੀ ਨੇ। ਰਜਿੰਦਰ ਬਾਈ, ਤੁਸੀਂ ਉਸ ਪਰਿਵਾਰ ਦੇ ਨਾਲ ਆਏ ਹੋ, ਕੀ ਹੁਣ ਮੌਤ ਦੇ ਇਨਸਾਫ ਦੇ ਲਈ ਵੀ ਧਰਨੇ ਲਾਉਣੇ ਪੈਣਗੇ?
ਬਿਲਕੁਲ ਹੀ ਇਸ ਤਰ੍ਹਾਂ ਦੇ ਪੰਜਾਬ ਦੇ ਹਾਲਾਤ ਬਣ ਚੁੱਕੇ ਆ। ਪੰਜਾਬ ਇੱਕ ਪੁਲਸੀਆ ਸਟੇਟ ਬਣ ਚੁੱਕੀ ਆ। ਹਰ ਦੂਜੇ ਦਿਨ ਪੁਲਿਸ ਵੱਲੋਂ ਇੱਕ ਕਤਲ ਕੀਤਾ ਜਾ ਰਿਹਾ, ਭਾਵੇਂ ਉਹਨਾਂ ਦੀ ਕਸਟਡੀ 'ਚ ਬੰਦਾ ਮਰ ਰਿਹਾ, ਭਾਵੇਂ ਉਹ ਉਹਦਾ ਐਨਕਾਊਂਟਰ ਕਰ ਰਹੇ ਹੈਗੇ ਆ। ਤੋਂ ਉਹਦੇ ਕਰਕੇ ਜਦੋਂ ਪੰਜਾਬ ਸਰਕਾਰ ਨੇ ਪੁਲਸੀਆ ਸਟੇਟ ਐਲਾਨਣ ਦਾ ਪੰਜਾਬ 'ਚ ਫੈਸਲਾ ਕਰ ਲਿਆ ਤੇ ਖੁਦ ਜਿਹਨੂੰ ਕਹਿੰਦੇ ਹੁੰਦੇ ਆ, ਅਸੀਂ ਮੰਨਦੇ ਕਿ ਪੰਜਾਬ ਦੀ ਸਰਕਾਰ ਦੀ ਸਿਆਸੀ ਤੌਰ ਤੇ ਮੌਤ ਹੋ ਚੁੱਕੀ ਆ। ਹੁਣ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਹੀਂ, ਪੰਜਾਬ ਦਾ ਮੁੱਖ ਮੰਤਰੀ ਡੀਜੀਪੀ ਗੌਰਵ ਯਾਦਵ ਆ, ਜਿਹੜੇ ਹਰ ਰੋਜ਼ ਨਵੀਂ ਤੋਂ ਨਵੀਂ ਜਿਹੜੀ ਇੰਸਟਰਕਸ਼ਨ ਹੈਗੀ ਆ ਉਹ ਦਿੰਦੇ ਹੈਗੇ ਆ। ਤੁਸੀਂ ਤਾਜ਼ਾ ਹੀ ਕੱਲ ਦਾ ਸੁਪਰੀਮ ਕੋਰਟ ਦਾ ਫੈਸਲਾ ਸੁਣ ਲਿਆ ਹੋਊਗਾ, ਜਿਹੜਾ ਜਿਹੜਾ ਕਿ ਨੌ ਸਿਵਲ ਕੱਪੜਿਆਂ ਦੇ ਵਿੱਚ ਇੱਥੋਂ ਦੀ ਪੁਲਿਸ ਨੇ ਇੱਕ ਬੰਦਾ ਘੇਰ ਕੇ ਜਿਹੜਾ ਸੀ ਉਹਨੂੰ ਗੋਲੀਆਂ ਨਾਲ ਮਾਰਿਆ ਤੇ ਬਾਅਦ ਦੇ ਵਿੱਚ ਉਹਦੀ ਗੱਡੀ ਦੀ ਨੰਬਰ ਪਲੇਟ ਜਿਹੜੀ ਸੀ ਲਾਤੀ, ਤੇ ਵੀ ਸਾਡੇ ਤੇ ਕਤਲ ਦਾ ਪਰਚਾ ਨਹੀਂ ਚੱਲਣਾ ਚਾਹੀਦਾ। ਇਸ ਗੱਲ ਲਈ ਹਾਈ ਕੋਰਟ ਗਏ, ਹਾਈ ਕੋਰਟ ਨੇ ਨਹੀਂ ਸੁਣੀ, ਸੁਪਰੀਮ ਕੋਰਟ ਗਏ। ਯਾਨੀ ਕਿ ਪੁਲਿਸ ਸਮਝਦੀ ਕਿ ਜੇ ਅਸੀਂ ਬੰਦਾ ਮਾਰਤਾ ਗੋਲੀਆਂ ਮਾਰ ਕੇ, ਸਾਡੇ ਤੇ ਕੋਈ ਕਾਰਵਾਈ ਵੀ ਨਹੀਂ ਹੋਣੀ ਚਾਹੀਦੀ, ਉਹਦੇ ਵਾਸਤੇ ਉਹ ਸੁਪਰੀਮ ਕੋਰਟ ਤੱਕ ਜਿਹੜਾ ਹੈਗਾ ਜਾ ਰਹੇ ਆ। ਤੇ ਪੰਜਾਬ ਦੇ ਵਿੱਚ ਲਗਾਤਾਰ ਸੱਠ ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਚੋਰੀ ਕੀਤੀਆਂ, ਮਤਲਬ ਕੋਈ ਸੁਣਵਾਈ ਨਹੀਂ। ਕਰਨਲ ਬਾਠ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਚਾਰ ਇੰਸਪੈਕਟਰਾਂ ਤੇ ਕੋਈ ਕਾਰਵਾਈ ਨਹੀਂ। ਨਰਿੰਦਰਦੀਪ ਨੂੰ ਹਿਰਾਸਤ 'ਚ ਕਤਲ ਕਰ ਦਿੱਤਾ ਗਿਆ, ਕੋਈ ਚਾਰ ਪੁਲਿਸ ਵਾਲਿਆਂ ਦੇ ਪਰਚਾ ਦਰਜ ਕਰਤਾ, ਸੀਆਈਏ ਸਟਾਫ ਦੇ ਇੰਚਾਰਜ ਤੇ ਪਰਚਾ ਤੱਕ ਨਹੀਂ ਦਰਜ ਕੀਤਾ ਤੇ ਕੋਈ ਕਾਰਵਾਈ ਨਹੀਂ। ਪਹਿਲਾਂ ਕਹਾਣੀ ਇਹ ਬਣਾਈ ਕਿ ਮੁੰਡ ਐਕਸੀਡੈਂਟ ਹੋਇਆ, ਹੁਣ ਉਹ ਸਹਿਜੇ ਸਹਿਜੇ ਇੱਧਰ ਉੱਧਰ ਫੈਲਾ ਰਹੀ ਆ ਬਠਿੰਡੇ ਦੀ ਪੁਲਿਸ ਕਿ ਉਹ ਚਿੱਟਾ ਲਾਉਂਦਾ ਸੀ ਤੇ ਓਵਰਡੋਜ਼ ਨਾਲ ਮੌਤ ਹੋਈ। ਤੇ ਜਦੋਂ ਕੋਈ ਸਵਾਲ ਕਰਦਾ ਫਿਰ ਉਹਦੇ ਕੰਨਾਂ ਤੇ ਹੋਰ ਸਾਰੀਆਂ ਥਾਵਾਂ ਤੇ ਜਿਹੜੀਆਂ ਸੱਟਾਂ ਦੇ ਨਿਸ਼ਾਨ ਆ, ਉਹਦੇ ਕੱਲੇ ਕੱਲੇ ਬਾਡੀ ਦੇ ਜਿਹੜੇ ਨਿਸ਼ਾਨ ਨੇ ਉਹ ਕਿਵੇਂ ਆ, ਪੁਲਿਸ ਕੋਲੇ ਕੋਈ ਜਵਾਬ ਨਹੀਂ। ਇੱਕ ਪੁਲਿਸ ਅਧਿਕਾਰੀ ਨੇ ਸਾਡੇ ਨਾਲ ਗੱਲ ਕੀਤੀ, ਅਸੀਂ ਕਿਹਾ ਤੁਸੀਂ ਕਹਿੰਦੇ ਆ ਕਿ ਅਸੀਂ ਕਤਲ ਦੀ ਗੁੱਥੀ ਸੁਲਝਾ ਲਈ, ਪ੍ਰੈਸ ਕਾਨਫਰੰਸ ਕਰਦੇ ਆ, ਤੁਸੀਂ ਮਹੀਨਾ ਹੋਣ ਦੇ ਕਰੀਬ ਆ, ਤੁਸੀਂ ਨਰਿੰਦਰਦੀਪ ਦੇ ਮਸਲੇ ਤੇ ਪ੍ਰੈਸ ਕਾਨਫਰੰਸ ਕਰਕੇ ਦੱਸ ਦਿਓ ਕਿ ਐਕਸੀਡੈਂਟ ਹੋਇਆ, ਪ੍ਰੈਸ ਕਾਨਫਰੰਸ ਕਰਕੇ ਦੱਸ ਦਿਓ ਕਿ ਉਹਦੀ ਚਿੱਟੇ ਨਾਲ ਮੌਤ ਹੋਈ ਆ। ਪਰ ਅਸਲ ਦੇ ਵਿੱਚ ਕੀ ਆ ਕਿ ਮੌਤ ਪੁਲਿਸ ਦੇ ਤਸ਼ੱਦਦ ਦੇ ਨਾਲ ਉਹਨਾਂ ਦੀ ਕਸਟਡੀ 'ਚ ਹੋਈ ਆ ਤੇ ਸਾਰੀ ਗੱਲ ਤੇ ਪਰਦਾ ਪਾਉਣ ਦੇ ਲਈ ਉਹ ਸੌਦੇਬਾਜ਼ੀ ਤਾਂ ਕਰਨਾ ਚਾਹੁੰਦਾ, ਪਰਿਵਾਰ ਨੂੰ ਪੈਸੇ ਤਾਂ ਦੇਣਾ ਚਾਹੁੰਦੀ ਪੁਲਿਸ, ਸਰਕਾਰ ਨੌਕਰੀ ਵੀ ਦੇਣਾ ਚਾਹੁੰਦੀ ਹੈਗੀ ਆ, ਪਰ ਉਹ ਕਹਿੰਦੇ ਪੁਲਿਸ ਵਾਲਿਆਂ ਤੇ ਕਾਰਵਾਈ ਵਾਲੀ ਗੱਲ ਤੁਹਾਨੂੰ ਛੱਡਣੀ ਪੈਣੀ ਆ। ਜਿਹਦੇ ਤੋਂ ਸਾਫ਼ ਆ ਕਿ ਪੁਲਿਸ ਕੁਛ ਵੀ ਕਰੇ, ਪੰਜਾਬ ਸਰਕਾਰ ਉਹਨਾਂ ਦੇ ਨਾਲ ਡਟ ਕੇ ਖੜੀ ਆ। ਤੇ ਇਹ ਜੇ ਪੁਲਿਸ ਤੇ ਕਾਰਵਾਈ ਨਹੀਂ ਹੋ ਰਹੀ, ਇਹਦਾ ਮਤਲਬ ਇਹ ਵਰਤਾਰਾ ਪੰਜਾਬ 'ਚ ਰੁਕਣਾ ਨਹੀਂ। ਆਉਣ ਵਾਲੇ ਦਿਨਾਂ 'ਚ ਪੁਲਿਸ ਦਾ ਜ਼ਬਰ ਜਿਹੜਾ ਤੇ ਪੁਲਿਸ ਦੁਆਰਾ ਝੂਠੇ ਪੁਲਿਸ ਮੁਕਾਬਲੇ, ਪੁਲਿਸ ਦੁਆਰਾ ਹਿਰਾਸਤਾਂ 'ਚ ਕਤਲ ਜਿਹੜੇ ਆ ਹੋਰ ਉਹ ਵਧਣੇ ਆ।
ਅੱਛਾ ਬਈ, ਇਹ ਤਾਂ ਜਿਹੜੀ ਹੁਣ ਤੁਸੀਂ ਕਹਿੰਦੇ ਵੀ ਪੁਲਿਸ ਸਟੇਟ ਬਣਾਤੀ, ਜਿਹੜੀ ਆਪਾਂ ਨੂੰ ਦਿਸ ਰਿਹਾ ਜਿਸ ਤਰੀਕੇ ਕਤਲ ਹੋ ਰਹੇ ਨੇ, ਸਰਕਾਰੀ ਕਤਲ ਹੋ ਰਹੇ ਨੇ, ਪਰ ਇਹ ਤਾਂ ਕਹਿੰਦੇ ਸੀ ਚੁੱਲ੍ਹਿਆਂ 'ਚ ਅੱਗ ਪਾਉਣ ਆਇਆ, ਇਹ ਤੇ ਚੁੱਲ੍ਹਿਆਂ ਦੀ ਅੱਗ ਬੁਝਾਉਣ ਲੱਗ ਗਏ। ਇਹ ਕਿਵੇਂ ਡਟ ਕੇ ਖੜ ਸਕਦੇ ਨੇ? ਇਹ ਜਿਹੜੇ ਇੰਨੇ ਆਮ ਸੀ, ਸਾਡੇ ਵਰਗੇ ਸੀ, ਇਹ ਕਿਵੇਂ ਡਟ ਕੇ ਹਿੱਕ ਡਾਹ ਕੇ ਪੁਲਿਸ ਨਾਲ ਖੜ ਸਕਦੇ ਆ?
ਦੇਖੋ, ਇਹ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਉਹ ਭਾਜਪਾ ਦੇ ਏਜੰਡੇ ਮੁਤਾਬਕ ਚੱਲ ਰਹੀ ਹੈ। ਸਿਰੇ ਦੀਆਂ ਜਿਹਨੂੰ ਕਹਿੰਦੇ ਕਿ ਉਹ ਤਾਨਾਸ਼ਾਹੀ ਕਾਰਵਾਈ ਜਿਹੜੀਆਂ ਕਰ ਰਹੀ ਆ ਔਰ ਜਮਹੂਰੀ ਜਿਹੜੀ ਸਪੇਸ ਆ ਉਹਨੂੰ ਲਗਾਤਾਰ ਜਿਹੜਾ ਉਹ ਖਤਮ ਕੀਤਾ ਜਾ ਰਿਹਾ।
ਮੋਦੀ ਨੇ ਗੋਦੀ ਮੀਡੀਆ ਬਣਾਇਆ, ਇਹਨੇ ਉਸ ਤੋਂ ਵੱਧ ਗੋਦੀ ਮੀਡੀਆ ਬਣਾਇਆ। ਤੁਸੀਂ ਸਾਰੇ ਬਿਹਤਰ ਜਾਣਦੇ ਹੋ। ਤੁਸੀਂ ਅੱਜ ਚੰਡੀਗੜ੍ਹ ਜਾ ਕੇ ਪ੍ਰੈਸ ਕਾਨਫਰੰਸ ਕਰ ਲਓ, ਤੁਹਾਡੀ ਖਬਰ ਲੱਗਦੀ ਹੋਈ ਨਹੀਂਗੀ। ਵੱਡੀ ਪੱਧਰ ਤੇ ਮੀਡੀਆ ਜਿਹੜਾ ਪੰਜਾਬ ਸਰਕਾਰ ਦੀ ਗੋਦੀ 'ਚ ਬੈਠਾ ਹੋਇਆ, ਉਹ ਇਹ ਦੇਖਦਾ ਕਿ ਜੇ ਕੋਈ ਬੁਲਾਰਾ ਬੋਲ ਰਿਹਾ ਕਿਤੇ ਪੰਜਾਬ ਸਰਕਾਰ ਦੇ ਖਿਲਾਫ ਤਾਂ ਕੋਈ ਗੱਲ ਨਹੀਂ ਹੈ। ਉਹ ਜਾਂ ਤਾਂ ਕਹਿੰਦਾ ਬੋਲਣ ਨੂੰ ਆ ਬੋਲੀ ਨਾ ਜਾਵੇ ਜਾਂ ਕੱਟੀ ਜਾਵੇ, ਉਹ ਬਹੁਤ ਤੋੜ ਮਰੋੜ ਕੇ ਜਿਹੜੀ ਖਬਰ ਹੈਗੀ ਆ ਉਹ ਚਲਾਉਂਦਾ। ਕਹਿੰਦੇ ਕਹਾਉਂਦੇ ਜਿਹੜੇ ਅਖਬਾਰ ਸੀ, ਕਹਿੰਦੇ ਕਹਾਉਂਦੇ ਪੱਤਰਕਾਰ ਸੀ, ਉਹ ਆਮ ਆਦਮੀ ਪਾਰਟੀ ਦੇ ਬੁਲਾਰੇ ਜਿਹੜੇ ਹੈਗੇ ਆ ਬਣੇ ਹੋਏ ਹੈਗੇ ਆ। ਇਸ ਤਰ੍ਹਾਂ ਦਾ ਜਿਹੜਾ ਇੱਕ ਫਿਰ ਜੇ ਕੋਈ ਆਵਾਜ਼ ਉਠਾਉਂਦਾ, ਉਹਨਾਂ ਨੂੰ ਲਗਾਤਾਰ ਅੰਦਰ ਸਿੱਟਿਆ ਜਾ ਰਿਹਾ, ਪਰਚੇ ਕਤ ਕੀਤੇ ਜਾ ਰਹੇ ਆ। ਪੰਜਾਬ 'ਚ ਦਹਿਸ਼ਤ ਪਾਉਣ ਦੇ ਲਈ ਜਿਹੜੀ ਹੈਗੀ ਆ ਲਗਾਤਾਰ ਹਿਰਾਸਤੀ ਕਤਲ ਹੋ ਰਹੇ ਆ। ਉਹ ਇਹ ਹੈਗਾ ਕਿ ਜਿਹੜੀ ਇੱਕ ਦਹਿਸ਼ਤ ਪਿਛਲੇ ਸਾਲਾਂ 'ਚ ਲੋਕਾਂ ਨੇ ਸੰਘਰਸ਼ਾਂ ਰਾਹੀਂ ਜਾਂ ਕਿਸਾਨ ਅੰਦੋਲਨ ਰਾਹੀਂ ਸਟੇਟ ਦੀ ਤੋੜੀ ਸੀ, ਉਹ ਦਹਿਸ਼ਤ ਨੂੰ ਖੜੀ ਕਰਨ ਦੇ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ। ਕਿਉਂਕਿ ਜੇ ਚੌਵੀ ਹਜ਼ਾਰ ਕਿੱਲਾ ਜ਼ਮੀਨ ਲੈਣੀ ਲੁਧਿਆਣੇ ਲਾਗੇ ਬੱਤੀ ਪਿੰਡ ਉਜਾੜ ਕੇ, ਇਹ ਤਾਂ ਇੱਕ ਅਰਬਨ ਸਟੇਟ ਆ ਨਾ, ਤੇ ਦਰਜਨ ਤੋਂ ਵੱਧ ਅਰਬਨ ਸਟੇਟ ਬਣਾਉਣਾ ਚਾਹੁੰਦੇ ਆ, ਸੈਂਕੜੇ ਪਿੰਡ ਉਜਾੜਨਾ ਚਾਹੁੰਦੇ ਆ, ਤੇ ਫਿਰ ਕੌਣ ਬੋਲੂਗਾ? ਵਿਰੋਧੀ ਪਾਰਟੀਆਂ ਤਾਂ ਕੋਮਾ 'ਚ ਪਹੁੰਚੀਆਂ ਹੋਈਆਂ ਨੇ, ਸੰਘਰਸ਼ੀ ਲੋਕ ਹੀ ਬੋਲਣਗੇ। ਤੇ ਉਹ ਸੰਘਰਸ਼ੀ ਲੋਕਾਂ ਨੂੰ ਬੋਲਣ ਤੋਂ ਦਬਾਉਣ ਲਈ ਪੰਜਾਬ 'ਚ ਇੱਕ ਦਹਿਸ਼ਤ ਦਾ ਮਾਹੌਲ ਜਿਹੜਾ ਹੈਗਾ ਬਣਾਇਆ ਜਾ ਰਿਹਾ। ਤੇ ਇਹ ਆਮ ਆਦਮੀ ਕੋਈ ਨਹੀਂ, ਇਹ ਬੀਜੇਪੀ ਦੇ ਖਾਸਮ ਖਾਸ ਆ ਤੇ ਉਹਨਾਂ ਦਾ ਹੀ ਜਿਹੜਾ ਡੰਡੇ ਵਾਲਾ ਰਾਜ ਆ, ਜਿਹੜਾ ਇੱਕ ਫਾਸ਼ੀ ਰਾਜ ਖੜਾ ਕਰਨਾ ਚਾਹੁੰਦੇ ਆ, ਉਹੀ ਨੀਤੀਆਂ ਪੰਜਾਬ ਦੇ ਵਿੱਚ ਇਹ ਲਾਗੂ ਕਰ ਰਹੇ ਹੈਗੇ।
ਰਜਿੰਦਰ ਭਾਈ, ਬਠਿੰਡਾ ਪੁਲਿਸ ਜਦੋਂ ਤੋਂ ਐਸਐਸਪੀ ਇੱਥੇ ਬਦਲ ਕੇ ਨਵੇਂ ਆਏ ਨੇ ਮੈਡਮ, ਉਦੋਂ ਤੋਂ ਬੜੀ ਤੇਜ਼ ਤਰਾਰ ਲੱਗ ਰਹੀ ਸੀ, ਲਗਾਤਾਰ ਕਾਰਵਾਈਆਂ ਸੀ, ਭਾਵੇਂ ਉਹ ਚਿੱਟੇ ਵਾਲੀ ਅਮਨ ਹੋਵੇ, ਉਸ ਤੋਂ ਬਾਅਦ ਦੁਬਾਰੇ ਉਹਨੂੰ ਇੱਕ ਮਸਲੇ ਦੇ ਵਿੱਚ ਹੋਰ ਫੜ ਲਿਆ, ਭਾਵੇਂ ਉਹ ਦੂਜੀ ਆ ਬੀਤੇ ਦਿਨ ਇੱਕ ਕੁੜੀ ਦਾ ਮਰਡਰ ਹੋਇਆ ਉਹਦੇ ਵਿੱਚ ਫੜੋ ਫੜਾਈ ਨਸ਼ੇ ਵਾਲੇ ਮਸਲੇ ਦੇ ਵਿੱਚ ਬਠਿੰਡਾ ਪੁਲਿਸ ਲਗਾਤਾਰ ਐਸਐਸਪੀ ਸਾਹਿਬ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ, ਪਰ ਇਸ ਮਸਲੇ ਦੇ ਵਿੱਚ ਹਾਲੇ ਤੱਕ ਹੱਥ ਇਨਸਾਫ ਤੋਂ ਪਿੱਛੇ ਕਿਉਂ ਨੇ ਬਠਿੰਡਾ ਪੁਲਿਸ ਦੇ, ਜਿਹੜੀ ਇੰਨੀ ਤੇਜ਼ ਤਰਾਰ ਲੱਗ ਰਹੀ ਹੈ?
ਦੇਖੋ, ਇਸ ਕਰਕੇ ਕਿਉਂਕਿ ਇਹ ਕੰਮ ਉਹਨਾਂ ਦੀ ਪੁਲਿਸ ਨੇ ਕੀਤਾ। ਤੁਸੀਂ ਦੇਖੋ, ਕੋਰਟ ਦੇ ਵਿੱਚ ਕੋਈ ਵੀ ਫੌਜਦਾਰੀ ਕੇਸ ਹੋ ਜੇ, ਉਹ ਹੁੰਦਾ ਕਿ ਰਜਿੰਦਰ ਵਰਸਸ ਸਟੇਟ, ਠੀਕ ਆ, ਕਰਨ ਵਰਸਸ ਸਟੇਟ, ਇਦਾਂ ਹੁੰਦਾ। ਉਹਦਾ ਕੀ ਮਤਲਬ ਕਿ ਸਟੇਟ ਇਹ ਮੰਨਦਾ ਕਿ ਅਸੀਂ ਜਿਹੜੇ ਬੰਦੇ ਨੇ ਲਾ ਦੀ ਵਾਇਓਲੇਸ਼ਨ ਕੀਤੀ ਹੈਗੀ ਆ, ਅਸੀਂ ਉਹਨਾਂ ਨੂੰ ਸਜ਼ਾ ਦੇਣੀ ਆ ਤੇ ਦੂਸਰੇ ਲੋਕਾਂ ਨੂੰ ਜਿਹੜਾ ਹੈਗਾ ਉਹ ਇਨਸਾਫ ਦੇਣਾ ਹੈਗਾ। ਤੋਂ ਉਹਦੇ ਵਾਸਤੇ ਜਿਹੜਾ ਹੈਗਾ ਇਹ ਮੰਨਿਆ ਜਾਂਦਾ। ਪਰ ਹੁਣ ਜਦੋਂ ਖੁਦ ਹੀ ਉਹ ਹੈਗਾ ਕਿ ਜਿਨ੍ਹਾਂ ਨੇ ਇਨਸਾਫ ਦੇਣਾ, ਜਦੋਂ ਉਹ ਖੁਦ ਹੀ ਕਤਲ ਕਰ ਰਹੇ ਹੈਗੇ ਆ, ਤੇ ਉਹ ਫਿਰ ਪ੍ਰੈਸ ਕਾਨਫਰੰਸ ਕਿਵੇਂ ਕਰਨਗੇ? ਕੀ ਇਹ ਪ੍ਰੈਸ ਕਾਨਫਰੰਸ ਕਰਨਗੇ ਕਿ ਅਸੀਂ ਪਹਿਲਾਂ ਪਟਿਆਲੇ ਐਨਕਾਊਂਟਰ ਕੀਤਾ ਸੀ, ਇੱਥੇ ਇੱਥੇ ਬੰਦੇ ਮਾਰੇ ਸੀ, ਹੁਣ ਸਾਡੀ ਪੁਲਿਸ ਨੇ ਆਹ ਇੱਕ ਬੰਦਾ ਮਾਰਤਾ, ਕੀ ਇਸ ਗੱਲ ਲਈ ਪ੍ਰੈਸ ਕਾਨਫਰੰਸ ਕਰਨਗੇ? ਇਸ ਕਰਕੇ ਉਹ ਪ੍ਰੈਸ ਕਾਨਫਰੰਸ ਤਾਂ ਤਾਂ ਕਰਨ ਜੇ ਉਹਨਾਂ ਨੂੰ ਲੱਗਦਾ ਹੋਵੇ ਕਿ ਅਸੀਂ ਕੋਈ ਬਿਹਤਰ ਕੰਮ ਕੀਤਾ। ਉਹ ਲਗਾਤਾਰ ਜਦੋਂ ਬੇਪਰਦ ਹੋ ਰਹੇ ਹੈਗੇ ਆ ਤੇ ਉਹਦੇ ਕਰਕੇ ਜਿਹੜੀ ਹੈਗੀ ਆ ਉਹ ਇਸ ਤਰ੍ਹਾਂ ਦੀਆਂ ਗੱਲਾਂ ਤੋਂ ਮੂੰਹ ਛੁਪਾ ਰਹੇ। ਤਾਂ ਕਹਿੰਦੇ ਆ ਉਹ ਪੋਜੀਸ਼ਨ ਕਲੀਅਰ ਕਰਨ ਕਿ ਨਰਿੰਦਰਦੀਪ ਦੀ ਮੌਤ ਕਿਵੇਂ ਹੋਈ ਆ, ਪਰ ਜਿਹੜੇ ਤੱਥ ਆ ਤੇ ਮਾਹੌਲ ਹੈਗਾ ਕੂਕ ਕੂਕ ਕੇ ਕਹਿ ਰਿਹਾ ਕਿ ਪੁਲਿਸ ਨੇ ਉਹਨੂੰ ਕੋਹ ਕੋਹ ਕੇ ਜਿਹੜਾ ਹੈਗਾ ਉਹ ਮਾਰਿਆ ਹੈਗਾ।
ਅੱਛਾ ਭਾਈ, ਤੁਸੀਂ ਗੱਲ ਕੀਤੀ ਕਿ ਜਦੋਂ ਇਨਸਾਫ ਪਸੰਦ ਲੋਕ ਸਾਹਮਣੇ ਆਉਂਦੇ ਆ, ਚਾਹੇ ਉਹ ਚੋਣਵਾਂ ਮੀਡੀਆ ਥੋੜਾ ਜਿਹਾ ਜਿਹੜਾ ਰਹਿ ਗਿਆ ਮੁੱਠੀ ਭਰ, ਚਾਹੇ ਉਹ ਕਿਸਾਨ ਆਗੂ ਨੇ ਜਾਂ ਹੋਰ ਵੀ ਇਨਸਾਫ ਪਸੰਦ ਲੋਕ, ਜਦੋਂ ਬੋਲਦੇ ਨੇ ਤਾਂ ਫਿਰ ਉਹਨਾਂ ਤੇ ਐਲੀਗੇਸ਼ਨ ਮੁੱਖ ਮੰਤਰੀ ਸਾਹਿਬ ਇਹ ਲਾਉਂਦੇ ਨੇ ਕਿ ਇਹਨੇ ਤਾਂ ਪੈਸੇ ਇਕੱਠੇ ਕਰਨ ਦੇ ਮਾਰੇ, ਫੰਡ ਇਕੱਠੇ ਕਰਨ ਦੇ ਮਾਰੇ ਫਿਰਦੇ ਨੇ।
ਦੇਖੋ, ਪੰਜਾਬ ਦੇ ਮੁੱਖ ਮੰਤਰੀ ਜਿਹੜਾ ਹੈਗਾ ਉਹਨਾਂ ਦੀ ਗੱਲ ਦਾ ਕੋਈ ਮੂੰਹ ਸਿਰ ਨਹੀਂ ਗਾ। ਅਸੀਂ ਕਹਿੰਦੇ ਚੁਣੌਤੀ ਦਿੰਨੇ ਆ ਕਿ ਜੇ ਮੁੱਖ ਮੰਤਰੀ 'ਚ ਜੁਰਤ ਹੈਗੀ ਆ ਤੇ ਜੇ ਉਹਨਾਂ ਦੀ ਕਿਸੇ ਵੀ ਗੱਲ ਤੇ ਉਹ ਖੜਦੇ ਹੈਗੇ ਆ, ਠੀਕ ਆ, ਉਹ ਬਹਿਸ ਦੀ ਗੱਲ ਕੀਤੀ ਸੀ ਤੇ ਭੱਜ ਗਏ, ਕਿਉਂਕਿ ਉਹਨੂੰ ਪਤਾ ਕਿ ਅਸੀਂ ਪੰਜਾਂ ਮਿੰਟਾਂ 'ਚ ਖੜਕਾ ਦੇਣਾ। ਪੰਜਾਬ ਦਾ ਮੁੱਖ ਮੰਤਰੀ ਬੌਧਿਕ ਪੱਖੋਂ ਤੇ ਵਿੱਦਿਅਕ ਪੱਖੋਂ ਜਿਹੜਾ ਹੈਗਾ ਬਿਲਕੁਲ ਹੀਣਾ ਆਦਮੀ ਆ, ਠੀਕ ਹੈ। ਇਸ ਕਰਕੇ ਉਹ 'ਚ ਜੁਰਤ ਨਹੀਂ ਕਿਸੇ ਵੀ ਮੁੱਦੇ ਤੇ ਜਿਹੜੀ ਗੱਲ ਹੈਗੀ ਉਹ ਕਰ ਸਕੇ। ਉਹ ਬਹਿਸ ਤੋਂ ਵੀ ਭੱਜ ਗਿਆ। ਅਸੀਂ ਕਹਿੰਦੇ ਜਾਂਚ ਕਰਾਵੇ, ਏਜੰਸੀਆਂ ਉਹਦੇ ਕੋਲੇ ਆ, ਕਿਹੜੇ ਕਿਸਾਨ ਨੇ ਕਿੰਨੀ ਜਾਇਦਾਦ ਬਣਾਈ ਆ, ਕਿਹੜਾ ਦੋ ਨੰਬਰ ਦਾ ਕੰਮ, ਜਾਂਚ ਕਰਾਵੇ, ਗੱਲ ਸਾਹਮਣੇ ਲਿਆਵੇ ਜਾਂ ਵਾਹਿਜਾਤ ਬੋਲਣਾ ਬੰਦ ਕਰੇ। ਉਹ ਸਿਰਫ ਤੇ ਸਿਰਫ ਕੂੜ ਪ੍ਰਚਾਰ ਕਰ ਰਿਹਾ ਹੈਗਾ, ਜਿਵੇਂ ਉਹਦਾ I T cell ਤੇ ਭਾਜਪਾ ਦਾ I T cell ਕਰਦਾ। ਐ ਲੱਗਦਾ ਜਿਵੇਂ ਭਾਈਟੀ ਭਾਜਪਾ ਦੀ I T cell ਦਾ ਇੱਕ ਕਾਰਕੁਨ ਹੁੰਦਾ ਪੰਜਾਬ ਦਾ ਮੁੱਖ ਮੰਤਰੀ। ਉਹਦੀ ਬੋਲਬਾਣੀ ਐ ਲੱਗਦੀ ਆ ਜਿਵੇਂ ਭਾਜਪਾ ਦਾ I T cell ਨੇ ਦਸ ਹਜ਼ਾਰ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਰੱਖ ਲਿਆ ਹੋਵੇ। ਉਹ ਤਸਾ ਧੂਸ ਵਾਹਿਯਾਤ ਗੱਲਾਂ ਲਗਾਤਾਰ ਬੋਲੀ ਜਾ ਰਿਹਾ ਹੈਗਾ। ਉਹਨੂੰ ਉਹਨੇ ਸਾਬਤ ਕਰਤਾ ਕਿ ਮੈਂ ਬਹੁਤ ਹੀ ਜਿਹਨੂੰ ਕਹਿੰਦੇ ਮਾਮੂਲੀ ਔਕਾਤ ਦਾ ਬੰਦਾ ਸੀਗਾ, ਮੈਂ ਤਾਂ I T cell ਵਾਲਾ ਬੰਦਾ ਸੀ, ਪੰਜਾਬ ਦੇ ਲੋਕਾਂ ਨੇ ਮੈਨੂੰ ਮੁੱਖ ਮੰਤਰੀ ਬਣਾਤਾ। ਇਸ ਕਰਕੇ ਉਹ ਦਿਨ ਪ੍ਰਤੀ ਦਿਨ ਆਪਣੀ ਜਿਹੜੀ ਔਕਾਤ ਹੈਗੀ ਉਹ ਦੱਸ ਰਹੇ ਹੈਗੇ ਆ, ਤੇ ਮੁੱਖ ਮੰਤਰੀ ਆਪਣੀ ਉਹਨਾਂ ਦੀ ਔਕਾਤ ਸਾਰਿਆਂ ਨੂੰ ਜਿਹੜੀ ਪਤਾ ਲੱਗ ਚੁੱਕੀ ਆ। ਇੱਕ ਉਹ I T cell ਦੇ ਗਾਲਾਂ ਕੱਢਣ ਵਾਲੇ ਇੱਕ ਕਰਿੰਦੇ ਤੋਂ ਵੱਧ ਕੇ ਉਹਨਾਂ ਦੀ ਕੋਈ ਹਸਤੀ ਨਹੀਂ ਹੈ। ਇਸ ਕਰਕੇ ਉਹ ਕਿਸੇ ਵੀ ਗੱਲ ਤੇ ਬਹਿਸ ਨਹੀਂ ਕਰ ਸਕਦੇ, ਕਿਸੇ ਵੀ ਗੱਲ ਤੇ ਜਾਂਚ ਨਹੀਂ ਕਰਵਾ ਸਕਦੇ, ਉਹ ਸਿਰਫ ਕੂੜ ਪ੍ਰਚਾਰ ਕਰ ਸਕਦੇ ਤੇ ਉਹ ਕਰ ਰਹੇ ਹੈਗੇ।
ਕੀ ਲੱਗਦਾ ਫਿਰ ਨਰਿੰਦਰ ਵਾਲੇ ਮਸਲੇ ਦੇ ਵਿੱਚ ਪੁਲਿਸ ਨੇ ਜਿਹੜਾ ਪਾਸਾ ਲਿਆ ਹੋਇਆ, ਸਰਕਾਰ ਨੇ ਜੋ ਸਟੈਂਡ ਲੈ ਕੇ ਸਰਕਾਰ ਖੜੀ ਹੋਈ ਆ, ਪਰ ਦੂਜੇ ਪਾਸੇ ਜਿਹੜੇ ਸੰਘਰਸ਼ੀ ਲੋਕ ਨੇ ਉਹ ਲੜ ਰਹੇ ਨੇ, ਲੱਗਦਾ ਮਸਲਾ ਅੰਜਾਮ ਤੱਕ ਪਹੁੰਚੂਗਾ ਜਾਂ ਦੂਜਿਆਂ ਨੂੰ ਇਹ ਵੀ ਰੋਲ ਦਿੱਤਾ ਜਾਊਗਾ ਜਿਹੜੇ ਜਿਨ੍ਹਾਂ ਦੀਆਂ ਤੀਹ ਤੀਹ ਚਾਲੀ ਚਾਲੀ ਸਾਲ ਪੁਰਾਣੇ ਮੁਕਾਬਲੇ ਹੁਣ ਉਦੋਂ ਹੋਏ ਸੀ ਉਹ ਹੁਣ ਸਾਹਮਣੇ ਆਉਂਦੇ ਨੇ? ਕੀ ਲੱਗਦਾ ਕਿ ਇਹ ਵੀ ਉਹਨਾਂ ਲੰਮਾ ਸਮਾਂ ਇਹਨੂੰ ਵੀ ਪੈ ਜਾਊਗਾ?
ਪੰਜਾਬੀ ਦੇ ਅਜ਼ੀਮ ਸ਼ਾਇਰ ਸੁਰਜੀਤ ਪਾਤਰ ਨੇ ਕਿਹਾ ਸੀ ਕਿ ਪੌਣਾ ਵਿਚਲੀ ਵੱਧ ਰਹੀ ਵਿਸ਼ ਤੋਂ ਨਾ ਡਰਦੇ, ਪੇੜ ਪੌਦੇ ਰੋਜ਼ ਆਪਣਾ ਕੰਮ ਕਰਦੇ। ਅਸੀਂ ਤਾਂ ਜਿੰਨੇ ਜੋਗੇ ਹੈਗੇ ਲੜੀ ਜਾਣਾ, ਜਿਵੇਂ ਜਿੰਨਾ ਮਰਜ਼ੀ ਪ੍ਰਦੂਸ਼ਣ ਹੋ ਜੇ, ਦਰਖਤਾਂ ਨੇ ਹਵਾ ਸਾਫ਼ ਕਰਨ ਦਾ ਆਪਣਾ ਕਾਰਜ ਜਾਰੀ ਰੱਖਣਾ। ਅਸੀਂ ਜੋ ਵਧੀਕੀ ਹੋ ਰਹੀ, ਜੋ ਗਲਤ ਹੋ ਰਿਹਾ, ਜਿੰਨੇ ਜੋਗੇ ਆ, ਜਿੰਨੀ ਸਾਡੇ ਸਰੀਰ 'ਚ ਜਾਨ ਆ, ਉਹਦੇ ਮੁਤਾਬਕ ਅਸੀਂ ਲੜਦੇ ਰਹਿਣਾ। ਜਿੰਨਾ ਲੋਕ ਸਹਿਯੋਗ ਕਰਨਗੇ, ਜਿੰਨਾ ਸਾਡਾ ਅੰਦੋਲਨ ਵੱਧ ਸਕੂਗਾ, ਉਨੀ ਇਨਸਾਫ ਦੀ ਆਸ ਜਿਹੜੀ ਆ ਉਹ ਵੱਧ ਸਕਦੀ ਹੈ।
ਸ਼ੁਕਰੀਆ ਬਾਈ। ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ।